ਤੁਸੀਂ ਕਾਂਗਰਸ ਚੋਂ ਬਾਹਰ ਆ, ਦਰਸ਼ਨ ਸਿੰਘ ਬਰਾੜ ਅੱਜ ਫਿਰ ਮੀਟਿੰਗ ਤੁਸੀਂ ਹਾਜ਼ਰ ਨਹੀਂ ਸੀਗੇ ਅੱਜ ਉੱਥੇ?
ਨਹੀਂ ਤੇ ਕਾਂਗਰਸ ਦੀ ਤਾਂ ਮੀਟਿੰਗ ਹੋਈ ਨਹੀਂ ਇੱਥੇ। ਕਿਹੜਾ ਭਾਜਪਾ, ਝਾੜੂ ਆ ਸਾਰੇ ਮਿੰਨਤਾਂ ਕਰਦੇ, ਅਕਾਲੀ ਕਹੀ ਜਾਂਦੇ ਸ਼੍ਰੋਮਣੀ ਕਮੇਟੀ 'ਚ ਵੱਡਾ ਅਹੁਦਾ ਦੇ ਦਿੰਦੇ ਆ। ਤੇ ਕੋਈ ਨਹੀਂ, ਫਿਰ ਜੇ ਵਿਧਾਇਕ ਨੇ ਕਿਹਾ ਵੀ ਉਵੇਂ ਚੋਣ ਕੀਤੀ, ਉਦੋਂ ਬੱਲਿਆ ਕੋਈ ਹੋਰ ਹੋਣੇ ਆ ਮੂਹਰੇ ਤੇਰੇ, ਜਿਨ੍ਹਾਂ ਨੂੰ ਤੂੰ ਭਜਾ ਲਿਆ ਤੇ ਦਬਾ ਲਿਆ। ਹੁਣ ਆ ਜਾ ਨਿੱਤਰਾਂਗੇ ਮੈਦਾਨ ਦੇ ਵਿੱਚ, ਪਤਾ ਲੱਗੂ ਵੜੇਵੇਂ ਖਾਣੀ ਨਿੱਤਰੂ ਕਹਿੰਦੇ ਨੇ ਕਹਾਵਤ, ਕੁੰਡੀਆਂ ਦੇ ਸਿੰਗ ਫਸ ਗਏ ਨਿੱਤਰੂ ਵੜੇਵੇਂ ਖਾਣੀ। ਉਸ ਵੇਲੇ ਮੇਰਾ ਪਰਿਵਾਰ ਸਾਰਾ ਕਾਂਗਰਸ ਨੂੰ ਵੋਟ ਪਾ ਰਿਹਾ ਸੀ, ਮੈਂ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਈ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਾਂਦਾ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਦਰਸ਼ਨ ਸਿੰਘ ਬਰਾੜ ਦੇ ਸੁਪੁੱਤਰ ਕਮਲਜੀਤ ਸਿੰਘ ਬਰਾੜ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰ ਆਏ ਨੇ। ਇਸ ਟਾਈਮ ਉਹਨਾਂ ਨੇ ਪੱਚੀ ਬਲਾਕ ਸੰਮਤੀਆਂ ਤੇ ਜਿਹੜੀਆਂ ਚਾਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨ ਆ, ਉਹਦੇ ਵਿੱਚ ਆਜ਼ਾਦ ਬੰਦੇ ਖੜੇ ਕਰਨ ਵਾਸਤੇ ਐਲਾਨ ਕੀਤਾ। ਵੱਡਾ ਐਲਾਨ ਆਪਾਂ ਕਹਿ ਸਕਦੇ ਹਾਂ ਇਸ ਟਾਈਮ ਕਿ ਜਿਹੜਾ ਕਮਲਜੀਤ ਸਿੰਘ ਬਰਾੜ ਦੇ ਵੱਲੋਂ ਕੀਤਾ ਗਿਆ ਕਿ ਅਸੀਂ ਜਿਹੜਾ ਚਾਰ ਕੋਣਾ ਜਿਹੜਾ ਮੁਕਾਬਲਾ ਇਸ ਟਾਈਮ ਹੁੰਦਾ ਨਜ਼ਰ ਆ ਰਿਹਾ। ਲਗਾਤਾਰ ਜਿਹੜੀ ਸਥਿਤੀ ਜਿਹੜੀ ਬਣਦੀ ਆ ਰਹੀ ਆ, ਕਾਂਗਰਸ ਨੇ ਵੀ ਬੰਦੇ ਖੜੇ ਕਰਨੇ ਆ ਅਲੱਗ ਲੈਵਲ ਦੇ ਉੱਤੇ ਤੇ ਕਮਲਜੀਤ ਸਿੰਘ ਬਰਾੜ ਦੇ ਵੱਲੋਂ ਵੀ ਜਿਹੜੇ ਬੰਦੇ ਖੜੇ ਕੀਤੇ ਜਾ ਰਹੇ ਆ, ਉਹਦੇ ਧੜੇ ਦੇ ਵੱਲੋਂ ਬੰਦੇ ਖੜੇ ਕੀਤੇ ਜਾ ਰਹੇ ਆ। ਵੱਡੀ ਖਬਰ ਤੁਹਾਨੂੰ ਦੱਸਦੇ ਆ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਮਲਜੀਤ ਸਿੰਘ ਬਰਾੜ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕਹਿ ਰਹੇ ਨੇ ਕਮਲਜੀਤ ਸਿੰਘ ਬਰਾੜ। ਬਰਾੜ ਸਾਹਿਬ, ਅੱਜ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਵਾਸਤੇ ਤੁਸੀਂ ਮੀਟਿੰਗ ਕੀਤੀ ਆ, ਕੀ ਰਿਜ਼ਲਟ ਨਿਕਲਿਆ ਹੁਣ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਜ਼ਲਟ ਪਾਤਸ਼ਾਹ ਦੀ ਮਿਹਰ ਆ। ਤੁਸੀਂ ਇੱਕ ਤਾਂ ਇਹ ਦੇਖੋ ਵੀ ਲੋਕਾਂ 'ਚ ਉਤਸ਼ਾਹ ਕਿੰਨਾ ਹੈ ਵੀ ਆਪਾਂ ਚੋਣ ਮੈਦਾਨ 'ਚ ਆਏ ਆ। ਪਹਿਲਾਂ ਕਿਉਂਕਿ ਬਾਪੂ ਜੀ ਨੂੰ ਮੈਂ ਉਦੋਂ ਵੀ ਕਿਹਾ ਸੀ ਵੀ ਜਦੋਂ ਨਗਰ ਪੰਚਾਇਤ ਦੀਆਂ ਚੋਣਾਂ ਹੋਈਆਂ ਸੀ ਵੀ ਆਪਾਂ ਆਜ਼ਾਦ ਤੌਰ ਤੇ ਚੋਣ ਮੈਦਾਨ 'ਚ ਨਿੱਤਰੀਏ, ਵੀ ਜੇ ਕੋਈ ਨਹੀਂ ਕਾਂਗਰਸ ਥੋੜੀ ਟਿਕਟ ਦਿੰਦੀ ਹੈ ਨਾ ਲਓ। ਇਹਨਾਂ ਨੂੰ ਕੁਛ ਟਿਕਟਾਂ ਦਿੰਦੇ ਸੀ, ਇਹ ਕਹਿੰਦੇ ਜਾਂ ਤਾਂ ਪੂਰੀਆਂ ਦਿਓ ਪੰਦਰਾਂ, ਮੈਂ ਕੁਛ ਨਹੀਂ ਲੜਨੀਆਂ। ਤੇ ਮੈਂ ਕਿਹਾ ਇਹ ਆਜ਼ਾਦ ਬੰਦੇ ਖੜੇ ਕਰਦੇ। ਹੁਣ ਅਸੀਂ ਉਹ ਫੈਸਲਾ ਲਿਆ ਆਪਦਾ, ਆਪਦੇ ਧੜੇ ਦੇ, ਆਪਦੇ ਗਰੁੱਪ ਦੇ, ਆਪਦੇ। ਆ ਦੇਖੋ ਕਿੰਨੇ ਨਿੱਗਰ ਤੇ ਨਰੋਈ ਸੋਚ ਵਾਲੇ ਲੋਕ ਆ ਜਿਹੜੇ ਇੱਕ ਥਾਂ ਖੜੇ ਆ, ਤੇ ਉਹ ਸਾਰਿਆਂ ਨੂੰ ਡਟ ਕੇ ਲੜਾਂਗੇ ਚੋਣ, ਅਸੀਂ ਜਿੱਤਾਂਗੇ ਵੀ।
ਪੱਚੀ ਦੀਆਂ ਪੱਚੀ ਬਲਾਕ ਸੰਮਤੀ?
ਬਿਲਕੁਲ ਲੜਾਂਗੇ ਜੀ, ਚਾਰੇ ਜ਼ਿਲ੍ਹਾ ਪ੍ਰੀਸ਼ਦ, ਪੱਚੀ ਬਲਾਕ ਸੰਮਤੀ ਦੇ ਜ਼ੋਨ ਆ। ਕਈ ਕੋਈ ਪਹਿਲੀ ਵਾਰ ਚੋਣ ਥੋੜੀ ਹੋ ਰਹੀ ਆ ਜਾਂ ਅਸੀਂ ਪਹਿਲੀ ਵਾਰ ਇਹ ਕੰਮ ਕਰਨਾ ਹੈ। ਅਸੀਂ ਤਾਂ ਜਿਹੜੇ ਹੋਰ ਲੋਕ ਨਵੇਂ ਹੋਣਗੇ, ਜਿਹੜੇ ਹੁਣ ਮੈਦਾਨ 'ਚ ਆਏ ਆ, ਚਾਹੇ ਜਾਂ ਸੱਤਾਧਾਰੀ ਨੇ ਚਾਹੇ ਜਾਂ ਕੋਈ ਹੋਰ ਨੇ, ਅਸੀਂ ਤਾਂ ਬਹੁਤ ਲੰਬੇ ਸਮੇਂ ਤੋਂ ਇਹੀ ਕੰਮ ਕਰਦੇ ਆਏ ਆ। ਤੇ ਸਾਡੇ ਇਕੱਲੇ ਇਕੱਲੇ ਜ਼ੋਨ, ਇਕੱਲਾ ਇਕੱਲਾ ਘਰ, ਇਕੱਲਾ ਇਕੱਲੀ ਗਲੀ ਸਾਡੇ ਤਾਂ ਰਟੀ ਪਈ ਆ, ਸਾਨੂੰ ਪਤਾ ਹੈ। ਸਾਡਾ ਆਪਦਾ ਇਲਾਕਾ ਇੰਨੇ ਲੰਬੇ ਸਮੇਂ ਤੋਂ, ਉੱਨੀ ਸੌ ਪਚਾਸੀ ਤੋਂ ਦੱਸੋ ਕਿਹੜਾ ਲੀਡਰ ਆ? ਜੇ ਉੱਨੀ ਸੌ ਪਚਾਸੀ 'ਚ ਪਹਿਲੀ ਚੋਣ ਲੜੀ ਆ ਬਾਪੂ ਜੀ ਨੇ, ਤਾਂ ਇਹਦਾ ਮਤਲਬ ਆ ਉੱਨੀ ਸੌ ਅਠੱਤਰ ਜਦੋਂ ਜ਼ਿਲ੍ਹਾ ਯੂਥ ਕਾਂਗਰਸ ਦੇ ਪ੍ਰਧਾਨ ਬਣੇ ਫਰੀਦਕੋਟ ਦੇ, ਉੱਨੀ ਸੌ ਅਠੱਤਰ ਤੋਂ ਹੀ ਇਸ ਹਲਕੇ 'ਚ ਸਰਗਰਮ ਨੇ। ਤੇ ਜਿੰਨੇ ਸਿਆਸਤਦਾਨ ਫਿਰਦੇ ਆ ਸਾਰੀਆਂ ਧਿਰਾਂ ਨੇ ਦੱਸਣ ਕੋਈ ਉੱਨੀ ਸੌ ਅਠੱਤਰ ਤੋਂ ਬਾਘੇ ਪੁਰਾਣੇ ਦੇ ਵਿੱਚ ਕਿਸੇ ਨੇ ਕੋਈ ਪੈਰ ਵੀ ਰੱਖਿਆ ਹੋਵੇ।
ਬਰਾੜ ਸਾਹਿਬ, ਜਿਹੜਾ ਆਪਾਂ ਜਦ ਗੱਲ ਕਰ ਤੁਸੀਂ ਕਿਹਾ ਵੀ ਆਪ ਬੰਦੇ ਖੜੇ ਕਰੋਗੇ, ਤੇ ਇਹ ਬੰਦੇ ਤੁਸੀਂ ਖੜੇ ਕਰ ਰਹੇ ਹੋ ਜਾਂ ਦਰਸ਼ਨ ਬਰਾੜ ਖੜੇ ਕਰ ਰਹੇ ਆ?
ਗੁਰਚਰਨ ਸਿੰਘ ਤੇਰਾ ਬਾਪੂ ਸੀ, ਤੇਰਾ ਨਾਂ ਜਗਤਾਰ ਸਿੰਘ ਹੈ, ਮੈਂ ਤੈਨੂੰ ਪਹਿਲਾਂ ਵੀ ਪੁੱਛਿਆ ਸੀ।
ਹਾਂਜੀ, ਬਰਾੜ ਸਾਹਿਬ, ਗੱਲ ਪਤਾ ਕੀ ਹੁੰਦੀ, ਤੁਸੀਂ ਇਸ ਗੱਲ ਹਰੇਕ ਵਾਰੀ ਇਹ ਗੱਲ ਕਹਿ ਦਿੰਦੇ ਹੋ, ਪਰ ਤੁਸੀਂ ਕਾਂਗਰਸ ਚੋਂ ਬਾਹਰ ਆ, ਦਰਸ਼ਨ ਸਿੰਘ ਬਰਾੜ ਅੱਜ ਫਿਰ ਮੀਟਿੰਗ ਤੁਸੀਂ ਹਾਜ਼ਰ ਨਹੀਂ ਸੀਗੇ ਅੱਜ ਉੱਥੇ?
ਨਹੀਂ ਤੇ ਕਾਂਗਰਸ ਦੀ ਤਾਂ ਮੀਟਿੰਗ ਹੋਈ ਨਹੀਂ ਇੱਥੇ। ਕਿਹੜਾ ਝੰਡਾ ਕਾਂਗਰਸ ਦਾ ਦੇਖਿਆ ਤੁਸੀਂ? ਇਹ ਅਸੀਂ ਪਹਿਲਾਂ ਮੈਂ ਜ਼ਿਕਰ ਕਰ ਚੁੱਕਿਆ, ਅਸੀਂ ਆਪਦਾ ਆਪਦੇ ਧੜੇ ਵੱਲੋਂ ਮੈਂ ਜਦੋਂ ਤੁਸੀਂ ਹੁਣ ਆਹ ਸਾਰਾ ਲ- ਪ੍ਰੋਗਰਾਮ ਤੁਸੀਂ ਟੈਲੀਕਾਸਟ ਕੀਤਾ ਜਿਹਦੇ 'ਚ ਮੈਂ ਭਾਸ਼ਣ ਦਿੱਤਾ, ਮੈਂ ਉਹਨਾਂ ਆਪਦੇ ਸਾਥੀਆਂ ਨੂੰ ਵੀ ਵਰਜਿਆ ਹੈ, ਜਿਹੜੇ ਵਾਰ-ਵਾਰ ਬਾਪੂ ਜੀ ਤੇ ਜਾਂ ਪ੍ਰੈਸ਼ਰ ਪਾਉਂਦੇ ਆ ਜਾਂ ਮੇਰੇ ਨਾਲ ਦੇ ਦੋਸਤਾਂ ਤੇ ਪ੍ਰੈਸ਼ਰ ਪਾਉਂਦੇ ਵੀ ਤੁਸੀਂ ਕਮਲਜੀਤ ਨੂੰ ਕਹੋ ਕਾਂਗਰਸ ਸ਼ਾਮਲ ਹੋਵੇ। ਮੈਂ ਉਹਨਾਂ ਨੂੰ ਵੀ ਵਰਜਿਆ, ਬਾਈ ਇਹ ਕੰਮ ਨਾ ਕਰੋ, ਨਾ ਮੇਰੇ ਤੇ ਪ੍ਰੈਸ਼ਰ ਪਾਓ। ਮੈਨੂੰ ਪਤਾ ਮੈਂ ਸਿਆਸਤ ਕਰਨੀ ਆ, ਮੈਂ ਚੋਣ ਲੜਨੀ ਆ, ਮੈਂ ਇੰਨੇ ਲੰਬੇ ਸਮੇਂ ਤੋਂ ਲੱਗਿਆ, ਮੈਨੂੰ ਵੀ ਫਿਕਰ ਆ। ਤੁਸੀਂ ਮੇਰਾ ਫਿਕਰ ਕਰਦੇ ਹੋ, ਤੁਹਾਡਾ ਧੰਨਵਾਦ। ਪਰ ਐਂ ਕਿਸੇ ਨੂੰ ਐਂ ਧੱਕੇ ਨਾਲ ਇਹ ਨਹੀਂ ਕਹਿ ਸਕਦੇ ਵੀ ਇੱਧਰ। ਮੇਰੀਆਂ ਤਾਂ ਮਿੰਨਤਾਂ ਕਰਦੇ ਫਿਰਦੇ ਸਾਰੀਆਂ ਤੇ ਨਾਲੇ ਭਾਜਪਾ, ਝਾੜੂ ਆ, ਸਾਰੇ ਮਿੰਨਤਾਂ ਕਰਦੇ, ਅਕਾਲੀ ਕਹੀ ਜਾਂਦੇ ਸ਼੍ਰੋਮਣੀ ਕਮੇਟੀ 'ਚ ਵੱਡਾ ਅਹੁਦਾ ਦੇ ਦਿੰਦੇ ਆ। ਸੋ ਸਾਰੀਆਂ ਪਾਰਟੀਆਂ ਮਿੰਨਤਾਂ ਕਰਦੀਆਂ। ਯਾਰ, ਮੈਂ ਆਪਣਾ ਆਪ ਚੁਣਨਾ ਹੈ ਨਾ, ਮੈਨੂੰ ਪਤਾ ਹੈ ਨਾ ਮੇਰਾ ਅਖਲਾਕ ਆ। ਮੈਂ ਕੋਈ ਰੁਤਬੇ ਦੇ ਪਿੱਛੇ ਥੋੜ੍ਹੀ ਜਾਣਾ। ਰੁਤਬੇ ਤਾਂ ਪੰਜ ਪੰਜ ਵਾਰ ਬਣੇ ਹੋਏ ਮੁੱਖ ਮੰਤਰੀਆਂ ਦਾ ਅੱਜ ਕੋਈ ਨਾਂ ਲੈਂਦਾ? ਪੰਜ ਵਾਰ ਮੁੱਖ ਮੰਤਰੀ ਜਿਹੜਾ ਬਣਿਆ ਬਾਦਲ, ਕੋਈ ਚੰਗਾ ਕਹਿੰਦਾ ਉਹਨੂੰ? ਉਹਦੇ ਰੁਤਬੇ ਹਾਸਲ ਕਰ ਲਏ ਜ਼ਮੀਰਾਂ ਮਾਰ ਕੇ, ਤੇ ਪਰ ਲਾਹਣਤਾਂ ਹੀ ਪੱਲੇ ਪੈ ਗਈਆਂ, ਕੀ ਪੱਲੇ ਉਹਨਾਂ ਦੇ? ਸੋ ਇਹੋ ਜਿਹੇ ਰੁਤਬਿਆਂ ਤੋਂ ਆਪਾਂ ਨੂੰ ਲੋੜ ਨਹੀਂ। ਰੁਤਬਾ ਜੇ ਹਾਸਲ ਕਰਨਾ, ਜੇ ਕੁਰਸੀ ਤੇ ਬੈਠਾਂਗੇ ਤਾਂ ਕੁਰਸੀ ਦੀਆਂ ਰਹੁ ਰੀਤਾਂ ਬਦਲਾਂਗੇ, ਨਾ ਕਿ ਕੁਰਸੀ ਤੇ ਬਹਿ ਕੇ ਆਪਣਾ ਆਪ ਵੀ ਕੁਰਸੀ ਵਰਗਾ ਕਰ ਲਾਂਗੇ।
ਜੀ ਹਾਂ,
ਬਰਾੜ ਸਾਹਿਬ, ਜਿਵੇਂ ਵਿਧਾਇਕ ਸਾਹਿਬ ਦਾ ਇੱਕ ਬਿਆਨ ਆਇਆ ਜੀ, ਜਿਵੇਂ ਨਗਰ ਕੌਂਸਲ ਦੀਆਂ ਚੋਣਾਂ, ਜਿਵੇਂ ਸਰਪੰਚ ਦੀਆਂ ਚੋਣਾਂ ਜਿੱਤੇ ਆ, ਉਸੇ ਤਰ੍ਹਾਂ ਹੀ ਆਹ ਚੋਣਾਂ ਜਿੱਤਾਂਗੇ, ਇਹਨਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਜਦੋਂ ਸਰਪੰਚੀ ਦੀ ਚੋਣ ਹੋਈ ਆ, ਉਦੋਂ ਸਾਡੇ ਚਲੋ ਇੱਕ ਘਰ ਦੇ ਵਿੱਚ ਹੀ ਮਾਹੌਲ ਹੀ ਇਹੋ ਜਿਹਾ ਸੀ, ਮੇਰੇ ਮਾਤਾ ਜੀ ਇਸ ਸੰਸਾਰ ਤੋਂ ਚਲੇ ਗਏ ਸੀ ਤੇ ਅਸੀਂ ਸਰਪੰਚੀ 'ਚ ਉਦੋਂ ਮੈਦਾਨ 'ਚ ਹੀ ਨਹੀਂ ਉਤਰ ਸਕੇ। ਤੇ ਜਿਹੜੀ ਮੈਂ ਨਗਰ ਕੌਂਸਲ ਦੀ ਗੱਲ ਕੀਤੀ ਆ, ਉਦੋਂ ਬਾਪੂ ਜੀ ਨੇ ਮੇਰੀ ਗੱਲ ਮੰਨੀ ਨਹੀਂ। ਮੈਂ ਕਿਹਾ ਸੀ ਵੀ ਆਪਾਂ ਆਜ਼ਾਦ ਹੀ ਬੰਦੇ ਖੜ੍ਹੇ ਕਰਨੇ ਆ, ਤੇ ਕੋਈ ਨਹੀਂ। ਫਿਰ ਜੇ ਵਿਧਾਇਕ ਨੇ ਕਿਹਾ ਵੀ ਉਵੇਂ ਚੋਣ ਕੀਤੀ, ਉਦੋਂ ਬੱਲਿਆ ਕੋਈ ਹੋਰ ਹੋਣੇ ਆ ਮੂਹਰੇ ਤੇਰੇ, ਜਿਨ੍ਹਾਂ ਨੂੰ ਤੂੰ ਭਜਾ ਲਿਆ ਤੇ ਦਬਾ ਲਿਆ। ਹੁਣ ਆ ਜਾ, ਨਿੱਤਰਾਂਗੇ ਮੈਦਾਨ ਦੇ ਵਿੱਚ, ਪਤਾ ਲੱਗੂ। ਵੜੇਵੇਂ ਖਾਣੀ ਨਿੱਤਰੂ ਕਹਿੰਦੇ ਨੇ ਕਹਾਵਤ, ਕੁੰਡੀਆਂ ਦੇ ਸਿੰਗ ਫਸ ਗਏ, ਨਿੱਤਰੂ ਵੜੇਵੇਂ ਖਾਣੀ ਆ, ਲੱਗ ਜੂ ਪਤਾ ਵੜੇਵੇਂ ਖਾਣੀ ਕੌਣ ਆ।
ਕਦੋਂ ਤੱਕ ਲਿਸਟ ਕਲੀਅਰ ਕਰ ਦੋਗੇ ਤੁਸੀਂ, ਕਿੰਨੇ ਦਿਨਾਂ ਤੱਕ?
ਇੱਕ ਤਰੀਕ ਨੂੰ ਕਾਗਜ਼ ਭਰਨੇ ਆ ਬਾਈ, ਪਹਿਲੇ ਦਿਨ ਕਾਗਜ਼ ਭਰਨੇ ਸ਼ੁਰੂ ਕਰ ਦਾਂਗੇ। ਲਿਸਟਾਂ ਤੁਹਾਡੇ ਸਾਹਮਣੇ ਹੱਥ ਖੜੇ ਕੀਤੇ ਆ ਬੰਦਿਆਂ ਨੇ ਵੀ ਅਸੀਂ ਤਿਆਰ ਆ ਜੀ, ਅਸੀਂ ਤਿਆਰ ਹੋ ਕੇ ਆਏ ਆ ਜੀ, ਸਾਡਾ ਆਹ ਫਲਾਨਾ ਬੰਦਾ ਜੀ, ਆਹ ਰੋਡੇ ਵਾਲੇ ਖੜੇ ਆ ਦੋ ਧੜੇ, ਉਹ ਕਹਿੰਦੇ ਅਸੀਂ ਤਿਆਰ ਆ, ਜੇ ਦੂਜਾ ਮੰਨਦਾ ਠੀਕ ਹੈ, ਨਹੀਂ ਤਾਂ ਤਿਆਰ ਹੀ ਹੈ। ਇੰਨਾ ਉਤਸ਼ਾਹ ਯਾਰ।
ਤੁਹਾਡੇ ਨਾਲ ਗੱਲ ਕਰ ਰਹੀ ਹੈ ਕਾਂਗਰਸ ਵੀ ਅੱਧੀਆਂ ਅੱਧੀਆਂ ਟਿਕਟਾਂ ਦੀ ਕੋਈ ਵੰਡ ਕਰਨ ਬਾਰੇ ਕੋਈ ਗੱਲ ਚੱਲ ਰਹੀ ਹੈ?
ਮੇਰੇ ਨਾਲ ਨਾ ਕਾਂਗਰਸੀ ਦੀ ਕਿਸੇ ਦੀ ਹਿੰਮਤ ਆ ਗੱਲ ਕਰਨ ਦੀ, ਨਾ ਕੋਈ ਇੰਨੀ ਦਲੇਰੀ ਦਿਖਾਵੇ ਕੋਈ ਮੇਰੇ ਨਾਲ ਗੱਲ ਕਰ ਲਵੇ। ਮੇਰੇ ਨਾਲ ਨਹੀਂ ਕਰਦੇ ਇਸ ਮਸਲੇ ਤੇ, ਬਾਪੂ ਜੀ ਨੂੰ ਕਹਿੰਦੇ ਹੋਣਗੇ ਉਹ। ਮੈਂ ਨਾ ਮੈਂ ਪੁੱਛਿਆ ਤੇ ਨਾ ਮੈਂ ਉਹ 'ਚ ਦਖਲ ਦੇਣਾ, ਠੀਕ ਹੈ। ਮੈਂ ਤਾਂ ਇਹ ਗੱਲ ਕਹੀ ਹੈ ਵੀ ਜਿਹੜੇ ਲੋਕਾਂ ਨੇ ਸਾਡੇ ਲਈ ਕੰਮ ਕੀਤਾ, ਅੱਜ ਉਹਨਾਂ ਦੀ ਵਾਰੀ ਆ, ਅੱਜ ਅਸੀਂ ਉਹਨਾਂ ਲਈ ਕੰਮ ਕਰੀਏ, ਅੱਜ ਅਸੀਂ ਉਹਨਾਂ ਲਈ ਵੋਟਾਂ ਮੰਗੀਏ। ਜਿਹੜੇ ਪਿੰਡਾਂ ਵਾਲੇ ਸਾਡੇ ਵਰਕਰ ਸਾਥੀ ਆ, ਪੰਚ ਸਰਪੰਚ ਆ, ਬਲਾਕ ਸੰਮਤੀ ਦੇ ਮੈਂਬਰ, ਅੱਜ ਉਹਨਾਂ ਦੀ ਚੋਣ ਆ, ਅੱਜ ਅਸੀਂ ਉਹਨਾਂ ਲਈ ਡਟ ਕੇ ਲੜਾਂਗੇ, ਪਿੰਡ ਪਿੰਡ ਘਰ ਘਰ ਜਾਵਾਂਗੇ। ਤੇ ਜਿਹੜਾ ਪਹਿਲਾਂ ਉਹ ਸਾਡੇ ਲਈ ਵਿਚਾਰੇ ਜਾਂਦੇ ਆ, ਤਾਂ ਅਸੀਂ ਤਾਂ ਮੈਂ ਤਾਂ ਇਹ ਚੀਜ਼ ਵੇਖ ਕੇ ਅੱਗੇ ਆਇਆ ਵੀ ਹਾਂ, ਜਿਹੜੇ ਲੋਕ ਸਾਡੇ ਵੀ ਇਹਨਾਂ ਨੇ ਇਹਨਾਂ ਨੂੰ ਵੀ ਤਾਂ ਲੋੜ ਆ ਨਾ, ਅੱਜ ਇਹਨਾਂ ਨੂੰ ਸਾਡੀ ਲੋੜ ਆ। ਜਦੋਂ ਸਾਨੂੰ ਲੋੜ ਹੁੰਦੀ ਇਹਨਾਂ ਦੀਆਂ ਭੱਜੇ ਆਉਂਦੇ ਆ, ਦੇਖੋ ਕਿਵੇਂ ਭੱਜੇ ਆਏ ਆਵਾਜ਼ ਮਾਰੀ ਤੋਂ। ਸੋ ਇਸ ਲਈ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ, ਭੁਲੇਖਾ ਕੱਢ ਦਿਆਂਗੇ ਜਿਹੜੇ ਭੁਲੇਖੇ ਪਾਲੀ ਫਿਰਦੇ ਆ ਨਾ ਕਿ ਅਸੀਂ ਇਸ ਤਰ੍ਹਾਂ ਚੋਣ ਜਿੱਤ ਲਾਂਗੇ ਜਾਂ ਅਸੀਂ ਕਾਗਜ਼ ਨਹੀਂ ਭਰਨੇ, ਭੁਲੇਖੇ ਕੱਢ ਦਿਆਂਗੇ। ਤੇ ਉਹਨਾਂ ਅਫਸਰਾਂ ਨੂੰ ਵੀ ਚੇਤਾਵਨੀ ਆ, ਤੇ ਪੁੱਤ ਆਪਦੀਆਂ ਪੰਡਾਂ ਬੰਨ੍ਹ ਕੇ ਰੱਖੋ ਲੀੜਿਆਂ ਦੀਆਂ, ਫਿਰ ਇੱਥੇ ਨਹੀਂ ਬੈਠਣ ਦਿੰਦੇ ਫਿਰ ਅਸੀਂ ਪੰਜਾਬ 'ਚ, ਫਿਰ ਜਾਂ ਤਾਂ ਜੇਲ੍ਹ 'ਚ ਹੋਵੋਗੇ ਤੇ ਇੱਥੇ ਤੁਹਾਨੂੰ ਦੱਸਾਂਗੇ। ਤੁਸੀਂ ਮੀਡੀਆ ਵਾਲੇ ਇੱਥੇ ਹੀ ਹੋਣਾ, ਜਿਨ੍ਹਾਂ ਨੇ ਕਾਗਜ਼ ਭਰਨੇ ਆ, ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਕਿਸ ਤਰ੍ਹਾਂ ਚੋਣ ਲੜੀ ਜਾਂਦੀ ਹੈ ਤੇ ਕਿਸ ਤਰ੍ਹਾਂ ਕਾਗਜ਼ ਬਚਾਏ ਜਾਂਦੇ ਆ। ਆਹ ਦੇਖਾਂਗੇ, ਕੋਈ ਨਹੀਂ, ਅੱਜ ਦੋ ਦਿਨ ਤਿੰਨ ਦਿਨਾਂ ਨੂੰ ਕਾਗਜ਼ ਭਰਨ ਦੀ ਪ੍ਰਕਿਰਿਆ ਸ਼ੁਰੂ ਹੋ ਜਾਣੀ, ਇੱਕ ਤੋਂ ਚਾਰ ਤੱਕ ਕਾਗਜ਼ ਭਰਨੇ ਆ, ਉਸ ਤੋਂ ਬਾਅਦ ਛੇ ਤਰੀਕ ਤੱਕ ਵਾਪਸੀ ਆ, ਚੋਣ ਨਿਸ਼ਾਨ ਮਿਲ ਜਾਣੇ ਆ।
ਹੋਰ ਦੱਸੋ, ਕਰੋ ਗੱਲ ਬਾਈ, ਕਰੋ ਹੁਕਮ ਜੀ।
ਹੁਕਮ ਇਹੀ ਆ ਜੀ ਵੀ ਜਿਹੜਾ ਜਿਵੇਂ ਤੁਸੀਂ ਪੰਥਕ ਉਮੀਦਵਾਰ ਜੋ ਲਏ ਰਹੇ ਲੁਧਿਆਣੇ ਇਲੈਕਸ਼ਨ ਲੜਿਆ ਤੁਸੀਂ, ਇਹ ਪੰਥ ਵਾਲੇ ਮੰਨੀਆਂ ਸੀ ਜਾਂ ਫਿਰ ਆਜ਼ਾਦ ਮੰਨੀਆਂ, ਕੀ ਕੋਈ ਸੁਨੇਹਾ ਤਾਂ ਦਿਓ ਲੋਕਾਂ ਨੂੰ?
ਜਿਹੜੇ ਆ ਲੋਕ ਬੈਠੇ ਇਹਨਾਂ ਦੇ ਵਿੱਚ ਪੰਥ ਹੈ ਨਹੀਂ? ਕੀ ਕਹਿੰਦੇ ਹੋ ਤੁਸੀਂ? ਮੈਂ ਉੱਨੀ ਸੌ ਨੜਿਨਵੇਂ ਚ ਜ਼ਿੰਦਗੀ
ਅਸੀਂ ਦੋ ਹਜ਼ਾਰ ਸਤਾਈ ਮੰਨ ਕੇ ਚੱਲ ਰਹੇ ਹਾਂ ਵੀ ਕਮਲਜੀਤ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜਾ ਚਿਹਰਾ ਹੋਊਗਾ ਜੇ ਹੁਣ ਆਜ਼ਾਦ ਤੌਰ ਤੇ?
ਆਹ ਚਿਹਰਾ ਹੀ ਹੋਊਗਾ, ਆਹੀ ਚਿਹਰਾ ਹੋਊਗਾ। ਕਮਲਜੀਤ ਸਿੰਘ ਬਰਾੜ ਦਾ ਚਿਹਰਾ ਬਦਲਦਾ ਨਹੀਂ, ਆਹੀ ਸੋਚ ਹੋਊ, ਆਹੀ ਵਿਚਾਰਧਾਰਾ ਹੋਊ ਤੇ ਆਹੀ ਜੁਰਤ ਤੇ ਦਲੇਰੀ ਹੋਊ ਪਾਤਸ਼ਾਹ ਦੀ ਮਿਹਰ ਨਾਲ। ਦੋ ਉੱਨੀ ਸੌ ਨੜਿਨਵੇਂ ਚ ਮੇਰੀ ਪਹਿਲੀ ਵਾਰ ਵੋਟ ਬਣੀ ਸੀ ਵੀਰੇ। ਸਾਡਾ ਪਿੰਡ ਸੰਗਰੂਰ ਪਾਰਲੀਮੈਂਟ ਹਲਕੇ ਨਾਲ ਸੀ। ਕਿਸੇ ਨੂੰ ਮੈਂ ਸਬੂਤ ਨਹੀਂ ਦੇਣੇ ਕਿ ਮੈਂ ਪੰਥਕ ਆ ਜਾਂ ਮੈਂ ਕੀ ਆ। ਪੰਥਕ ਹੋਣਾ ਆਪਣੇ ਆਪ ਦੇ ਵਿੱਚ ਮਾਣ ਵਾਲੀ ਤੇ ਭਾਗਾਂ ਵਾਲੀ ਗੱਲ ਹੁੰਦੀ ਹੈ। ਜੇ ਤੁਸੀਂ ਜਾਂ ਹੋਰ ਲੋਕ ਮੈਨੂੰ ਪੰਥਕ ਕਹਿੰਦੇ ਆ ਤਾਂ ਮੇਰੇ ਲਈ ਭਾਗਾਂ ਵਾਲੀ ਤੇ ਫਖਰ ਵਾਲੀ ਗੱਲ ਹੈ। ਉਸ ਵੇਲੇ ਮੇਰਾ ਪਰਿਵਾਰ ਸਾਰਾ ਕਾਂਗਰਸ ਨੂੰ ਵੋਟ ਪਾ ਰਿਹਾ ਸੀ, ਮੈਂ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਈ। ਨਾ ਮੈਂ ਘਰੇ ਦੱਸਿਆ, ਨਾ ਮੈਂ ਕਿਸੇ ਹੋਰ ਨੂੰ ਦੱਸਿਆ। ਮੈਂ ਹਾਂ ਹੁਣ ਦੋ ਚਾਰ ਮਹੀਨੇ ਪਹਿਲਾਂ ਇੰਟਰਵਿਊ 'ਚ ਗੱਲ ਕੀਤੀ, ਅੱਜ ਤੁਹਾਡੇ ਨਾਲ ਗੱਲ ਕੀਤੀ ਆ। ਤੇ ਮੈਨੂੰ ਕੋਈ ਸਬੂਤ ਦੇਣ ਦੀ ਲੋੜ ਆ? ਆਪ ਦੀ ਸਰਕਾਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਮੇਰਾ ਬਾਪੂ ਕਾਂਗਰਸ 'ਚ ਐਮ ਐਲ ਏ ਸੀ। ਕਮਲਜੀਤ ਸਿੰਘ ਬਰਾੜ ਬਰਗਾੜੀ ਸਟੇਜ ਤੋਂ ਬੋਲ ਰਿਹਾ ਸੀਗਾ ਕਿ ਇਨਸਾਫ ਦੇ ਕੈਪਟਨਾ, ਤੂੰ ਕਹਿ ਕੇ ਵੋਟਾਂ ਲਈਆਂ ਕਿ ਅਸੀਂ ਬੇਅਦਬੀ ਦਾ ਇਨਸਾਫ ਦੇਵਾਂਗੇ, ਤੇ ਹਜੇ ਪੰਥਕ ਹੋਣ ਦੀ ਦੱਸਣ ਦੀ ਲੋੜ ਆ? ਬਾਪੂ ਸੂਰਤ ਸਿੰਘ ਖਾਲਸਾ ਦੋ ਹਜ਼ਾਰ ਚੌਦਾਂ ਜਦੋਂ ਭੁੱਖ ਹੜਤਾਲ ਤੇ ਬੈਠਾ ਬੰਦੀ ਸਿੰਘਾਂ ਦੀ ਰਿਹਾਈ ਲਈ, ਕੱਲਾ ਕਮਲਜੀਤ ਸਿੰਘ ਬਰਾੜ ਸੀ, ਨਾ ਕੋਈ ਅਕਾਲੀ ਗਿਆ ਨਾ ਕੋਈ ਕਾਂਗਰਸੀ ਗਿਆ, ਜਿਹੜਾ ਉਹਦੇ ਘਰੇ ਜਾ ਕੇ ਉਹਦੀ ਭੁੱਖ ਹੜਤਾਲ ਦਾ ਸਮਰਥਨ ਕਰਕੇ ਅਸੀਂ ਵੀ ਤੇਰੇ ਨਾਲ ਖੜ੍ਹੇ ਹਾਂ ਬਾਪੂ। ਸਾਨੂੰ ਕੋਈ ਸਬੂਤ ਦੇਣ ਦੀ ਲੋੜ ਨਹੀਂ, ਅਸੀਂ ਲੋਕਾਂ ਦੀ ਲੜਾਈ ਲੜਨ ਦੀ ਸਿਆਸਤ ਵਿੱਚ ਆਏ ਹਾਂ। ਲਖੀਮਪੁਰ ਖੀਰੀ ਪੰਜਾਬ ਦਾ ਕਿਸੇ ਵੀ ਸਿਆਸੀ ਧਿਰ ਦਾ ਇੱਕ ਵੀ ਬੰਦਾ ਨਹੀਂ ਗਿਆ ਕਿਸਾਨਾਂ ਦੇ ਭੋਗ ਤੇ, ਨਾ ਉਹਨਾਂ ਪਰਿਵਾਰਾਂ ਨਾਲ ਹਮਦਰਦੀ ਕਰਨ, ਨਾ ਨਵਰੀਤ ਸਿੰਘ ਡਿਬਡਿਬਾ ਦੇ ਕੋਲ ਕੋਈ ਉਹਦੇ ਪਰਿਵਾਰ ਨਾਲ ਹਮਦਰਦੀ ਕਰਨਗੇ, ਉੱਥੇ ਵੀ ਕਮਲਜੀਤ ਸਿੰਘ ਬਰਾੜ ਪਹੁੰਚਿਆ। ਸਾਡੇ ਅੰਦਰ ਦਰਦ ਆ ਲੋਕਾਂ ਦਾ ਯਾਰ, ਅਸੀਂ ਲੋਕਾਂ ਦੀ ਲੜਾਈ ਲੜਨ ਦੀ ਸੱਤਾ 'ਚ ਆਏ ਹਾਂ।
ਆਹੀ ਖਮਿਆਜਾ ਭੁਗਤਣਾ ਪੈ ਰਿਹਾ ਜਿਹੜਾ ਅੱਜ ਆਜ਼ਾਦ ਬੰਦੇ ਖੜੇ ਕਰੇ।
ਨਹੀਂ, ਖਮਿਆਜਾ ਤਾਂ ਕੋਈ ਨਹੀਂ ਹੈ ਯਾਰ। ਇਹ ਬੰਦੇ ਜੇ ਸਾਨੂੰ ਬੰਦੇ ਨਾਲ ਲੱਭਣ ਫਿਰ ਅਸੀਂ ਕਹੀਏ ਖਮਿਆਜਾ ਭੁਗਤ ਰਹੇ ਹਾਂ। ਬੰਦੇ ਤਾਂ ਸਾਡੇ ਐ ਵਹੀਰਾਂ ਘੱਤ ਘੱਤ ਕੇ ਆ ਰਹੇ ਕਿ ਅਸੀਂ ਖੜਨਾ ਤੁਹਾਡੇ ਵੱਲੋਂ, ਅਸੀਂ ਖੜਨਾ। ਇਹ ਖਮਿਆਜਾ ਨਹੀਂ, ਖਮਿਆਜਾ ਉਹਨਾਂ ਨੂੰ ਭੁਗਤਣਾ ਪੈ ਸਕਦਾ ਜਿਨ੍ਹਾਂ ਲੋਕਾਂ ਨੇ ਗਦਾਰੀ ਕੀਤੀ ਆ, ਧੋਖਾ ਕੀਤਾ, ਜਿਹੜਾ ਲੋਕਾਂ ਨੇ ਚੋਰੀਆਂ ਠੱਗੀਆਂ ਕੀਤੀਆਂ, ਪਿੱਠਾਂ 'ਚ ਛੁਰੇ ਮਾਰੇ ਆ, ਜਿਹੜੇ ਸਾਰੀ ਜ਼ਿੰਦਗੀ ਮੈਂਬਰ ਵੀ ਨਹੀਂ ਬਣ ਸਕਦੇ ਹੁਣ, ਖਮਿਆਜੇ ਉਹ ਭੁਗਤਣਗੇ। ਜਿਨ੍ਹਾਂ ਦਾ ਸਟੈਂਡ ਹੁੰਦਾ ਉਹ ਖਮਿਆਜੇ ਨਹੀਂ ਭੁਗਤਦੇ, ਉਹ ਮਾਣ ਸਨਮਾਨ ਦੇ ਹੱਕਦਾਰ ਹੁੰਦੇ। ਪਾਤਸ਼ਾਹ ਬੈਠੇ ਨੇ ਨਾ, ਆਪਾਂ ਤਾਂ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ, ਉਹਦੇ ਬਰਾਬਰ ਕੋਈ ਰਾਜਾ ਨਹੀਂ। ਸਾਡਾ ਉਹ ਰਾਜਾ, ਸਾਡੀ ਉਹ ਸਰਕਾਰ ਆ ਜਿਹੜੀ ਸਦੀਵੀ ਰਹਿਣੀ ਆ ਗੁਰੂ ਨਾਨਕ ਪਾਤਸ਼ਾਹ ਦੀ। ਇਹ ਤਾਂ ਆਹ ਤਾਂ ਖੇਡਾਂ ਨੇ ਛੋਟੀਆਂ ਛੋਟੀਆਂ ਯਾਰ ਜਿਹੜੀਆਂ ਖੇਡ ਰਹੇ ਨੇ ਲੋਕ। ਅਸੀਂ ਸਬਰ ਸੰਤੋਖ ਨਾਲ ਮੈਂ ਇੰਨੇ ਚਿਰ ਦਾ ਬੈਠਾ ਹੈ ਨਾ, ਇਹ ਤਾਂ ਅੱਜ ਜਿਹੜੇ ਤੈਨੂੰ ਮੈਂ ਅੱਗੇ ਬੋਲ ਕੇ ਹਟਿਆ, ਇਹ ਸਾਡੇ ਸਾਥੀਓ ਨਹੀਂ ਮੈਨੂੰ ਟਿਕਣ ਦਿੰਦੇ। ਤਾਂ ਮੈਂ ਇਹਨਾਂ ਨੂੰ ਅੱਜ ਸਖਤ ਚੇਤਾਵਨੀ ਕੀਤੀ ਹੈ ਕਿ ਮੇਰੀ ਹੱਥ ਬੰਨ੍ਹ ਕੇ ਬੇਨਤੀ, ਅੱਜ ਤੋਂ ਬਾਅਦ ਨਾ ਮੈਨੂੰ ਕਿਸੇ ਪਾਰਟੀ ਸ਼ਾਮਲ ਹੋਣ ਲਈ ਕਹਿਓ। ਜੇ ਮੇਰੇ ਮਨ 'ਚ ਲਾਲਸਾ ਹੁੰਦੀ, ਮੈਨੂੰ ਤਾਂ ਭਾਜਪਾ ਵਾਲੇ ਤਾਂ ਮੈਨੂੰ ਪੈਸੇ ਵੀ ਦਿੰਦੇ ਆ, ਪੱਚੀ ਕਰੋੜ ਦਿੰਦੇ ਸੀ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ, ਸੀਟ ਵੀ ਦਿੰਦੇ ਸੀ ਪਾਰਲੀਮੈਂਟ ਦੀ, ਤੇ ਮੈਂ ਲਾਲਸਾ ਦਾ ਮਾਰਿਆ ਹੁੰਦਾ ਤਾਂ ਮੈਂ ਵੜ ਜਾਂਦਾ ਉੱਧਰ। ਦੇਖੋ, ਮੈਂ ਇੱਕ ਉਦਾਹਰਨ ਦਿੰਦਾ ਤੁਹਾਨੂੰ। ਦੁਨੀਆ ਦੀ ਸਭ ਤੋਂ ਵੱਡੀ ਤਾਕਤ ਅਮਰੀਕਾ ਹੈ। ਅਮਰੀਕਾ ਕਿੰਨਾ ਚਿਰ ਟਿਕਾਣੇ ਲਾ ਕੇ ਅਫਗਾਨਾਂ ਨੂੰ ਡੱਕਣ ਲਈ ਬੈਠਾ ਰਿਹਾ।
ਆਪਦੇ ਟੈਂਕ, ਆਪਦੇ ਜਹਾਜ਼, ਆਪਦੇ ਡਾਲਰ, ਆਪਦੇ ਹਥਿਆਰ ਛੱਡ ਕੇ ਭੱਜਿਆ ਨਾ, ਭਜਾਇਆ ਨਾ ਉਹਨਾਂ ਨੇ। ਉਸ ਤੋਂ ਪਹਿਲਾਂ ਇੰਗਲੈਂਡ ਨੇ ਕੋਸ਼ਿਸ਼ ਕੀਤੀ ਕਿ ਅਫਗਾਨੀਆਂ ਨੂੰ ਨੱਪ ਲਈਏ, ਉਹਨਾਂ ਨੂੰ ਭਜਾਇਆ। ਉਸ ਤੋਂ ਬਾਅਦ ਜਿਹੜਾ ਰਸ਼ੀਆ, ਰੂਸ ਬਹੁਤ ਵੱਡੀ ਤਾਕਤ ਅੱਜ ਦੇਖਿਆ ਨਾ ਕਿੱਡਾ ਉਹਨੇ ਅਮਰੀਕਾ ਤੋਂ ਬਰਾਬਰ ਦੀ ਪਾਵਰ ਹੈ, ਤੇ ਰੂਸ ਨੂੰ ਭਜਾਇਆ ਅਫਗਾਨੀਆਂ ਨੇ। ਤੇ ਅਫਗਾਨੀਆਂ ਨੂੰ ਕਿਹਨੇ ਭਜਾਇਆ? ਕਿਹਨੇ ਖੈਬਰ ਦਰੇ ਦਰਰੇ ਦੇ ਉੱਤੇ, ਕਿਲ੍ਹੇ ਦੇ ਉੱਤੇ ਝੰਡਾ ਝੁਲਾਇਆ ਕੇਸਰੀ? ਕਿਰਦਾਰ ਨੇ, ਜਰਨੈਲ ਹਰੀ ਸਿੰਘ ਨਲੂਏ ਦੇ ਕਿਰਦਾਰ ਨੇ। ਕਿਰਦਾਰ ਜ਼ਰੂਰੀ ਹੈ, ਕਿਰਦਾਰ ਹੋਣਾ ਜ਼ਰੂਰੀ ਹੈ, ਰੁਤਬੇ ਹੋਣੇ ਜ਼ਰੂਰੀ ਨਹੀਂ। ਰੁਤਬੇ ਜ਼ਮੀਰਾਂ ਦੇ ਹੁੰਦੇ ਆ, ਜਗੀਰਾਂ ਦੇ ਨਹੀਂ ਹੁੰਦੇ। ਕਿਰਦਾਰ ਸਤਿ ਸ਼੍ਰੀ ਅਕਾਲ। ਇਸ ਲਈ ਰੁਤਬੇ ਤਾਂ ਦੇਖੋ, ਤੁਸੀਂ ਸੂਰਜ ਵੱਲ ਮੁੱਖ ਕਰ ਲਓ, ਤੁਹਾਡਾ ਪਰਛਾਵਾਂ ਪਿੱਛੇ ਪਿੱਛੇ ਆਊਗਾ। ਜੇ ਸੂਰਜ ਵੱਲ ਪਿੱਠ ਕਰ ਲਓਗੇ, ਤੁਹਾਡਾ ਪਰਛਾਵਾਂ ਹੀ ਨਹੀਂ ਫੜਿਆ ਜਾਣਾ ਤੁਹਾਡੇ ਤੋਂ। ਇਸੇ ਤਰ੍ਹਾਂ ਗੁਰੂ ਵੱਲ ਮੁੱਖ ਕਰ ਲਓ, ਗੁਰਮੁਖ ਬਣ ਜਾਓ ਤੇ ਦੁਨੀਆ ਵੱਲ ਪਿੱਠ ਕਰ ਲਓ, ਸਾਰੀ ਦੁਨੀਆ ਤੁਹਾਡੇ ਮਗਰ ਆ। ਜੇ ਤੁਸੀਂ ਗੁਰੂ ਵੱਲ ਹੀ ਪਿੱਠ ਕਰ ਲਈ, ਜਿਵੇਂ ਆ ਬਾਦਲਾਂ ਨੇ ਕੀਤੀ ਹੈ, ਨਾ ਤਾਂ ਕੋਈ ਇਹਨਾਂ ਚੋਂ ਬਹਿਬਲ ਕਲਾਂ ਗਿਆ, ਨਾ ਇਹਨਾਂ ਚੋਂ ਬਰਗਾੜੀ ਗਿਆ ਕੋਈ, ਨਾ ਉਹਨਾਂ ਦੇ ਭੋਗ ਤੇ ਗਿਆ, ਨਾ ਉਹਨਾਂ ਦੇ ਪਰਿਵਾਰਾਂ ਨੂੰ ਦੁੱਖ ਸਾਂਝਾ ਕਰਨ ਗਿਆ ਕੋਈ, ਨਾ ਇਨਸਾਫ ਦੀ ਗੱਲ ਕੀਤੀ ਤੇ ਭੁਗਤ ਰਹੇ ਆ। ਦੇਖ ਲਓ, ਐਸੀ ਹਾਲਤ ਬਣ ਗਈ ਹੈ, ਦੂਜੇ ਤੀਜੇ ਨੰਬਰ ਤੇ ਆ ਕੇ ਵੀ ਭੰਗੜੇ ਪਾਈ ਜਾਂਦੇ ਆ। ਇਹ ਅਸੈਪਟ ਕਰੀ ਬੈਠੇ ਵੀ ਅਸੀਂ ਦੂਜੇ ਨੰਬਰ ਤੇ ਵੀ ਖੁਸ਼ ਹਾਂ, ਮਗਰਲੇ ਪਾਸੋਂ ਵੀ ਖੁਸ਼ ਆ ਕੇ ਖੁਸ਼ ਹਾਂ, ਤੇ ਰੱਬ ਉਹੀ ਚੀਜ਼ਾਂ ਦੇਊ ਇਹਨਾਂ ਨੂੰ। ਕੁਦਰਤ ਦਾ ਤਾਂ ਆਪੇ ਬੀਜ ਆਪੇ ਖਾ ਨਿਯਮ ਆ ਨਾ, ਫਰੀਦਾ ਲੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ। ਤੇ ਫਿਰ ਉਹ ਜੋ ਮੰਗ ਰਹੇ ਆ ਕਿ ਅਸੀਂ ਮਗਰਲੇ ਪਾਸੋਂ ਦੂਜੇ ਨੰਬਰ ਤੇ ਆਈਏ, ਅਕਾਲੀ ਮੰਗ ਰਹੇ ਆ, ਕੱਕੇ ਵਾਲੇ ਅਕਾਲੀ, ਅਕਾਲੀ ਦਲ, ਤੇ ਉਹਨਾਂ ਨੂੰ ਉਹ ਮਿਲੀ ਜਾਂਦਾ, ਉਹਨਾਂ ਨੇ ਰਹਿਣਾ ਹੀ ਸਦਾ ਪਿੱਛੇ ਆ। ਸੋ ਇਸ ਲਈ ਕੋਈ ਪਰਵਾਹ ਨਾ ਕਰੋ, ਧਿਰ ਧੁਰ ਕੋਈ ਨਹੀਂ ਹੁੰਦੀ, ਸਿਆਸੀ ਕੋਈ ਜਮਾਤ ਨਹੀਂ ਹੁੰਦੀ। ਲੋਕਾਂ ਨੇ ਸਾਰੀਆਂ ਵੇਖ ਲਈਆਂ, ਲੋਕਾਂ ਨੇ ਸੁਖਬੀਰ ਬਾਦਲ ਵੀ ਦੇਖ ਲਿਆ ਵੀ ਕੀ ਕੀਤਾ ਉਹਨੇ, ਲੋਕਾਂ ਨੇ ਕੈਪਟਨ ਵੀ ਦੇਖ ਲਿਆ, ਲੋਕਾਂ ਨੇ ਆ ਕੂਚੀ ਗੈਂਗ ਵਾਲੇ ਵੀ ਦੇਖ ਲਏ, ਭਗਵੰਤ ਮਾਨ ਵੀ ਦੇਖ ਲਿਆ। ਲੋਕ ਹੁਣ ਬੰਦੇ ਲੱਭਦੇ ਆ, ਲੋਕ ਬੰਦੇ ਤਲਾਸ਼ਦੇ ਆ। ਸੋ ਪ੍ਰਮਾਤਮਾ ਮਿਹਰ ਕਰੂਗਾ ਸੱਚੇ ਪਾਤਸ਼ਾਹ।
ਬਰਾੜ ਸਾਹਿਬ, ਆਖਰੀ ਸਵਾਲ ਆ, ਅੱਜ ਕੈਪਟਨ ਅਮਰਿੰਦਰ ਸਿੰਘ ਦਾ ਇੱਕ ਨਿੱਜੀ ਚੈਨਲ ਤੇ ਇੱਕ ਇੰਟਰਵਿਊ ਦਿੱਤੀ ਉਹਨਾਂ ਨੇ, ਉਹਨਾਂ ਨੇ ਕਿਹਾ ਵੀ ਅਕਾਲੀ ਦਲ ਦਾ ਗੱਠਜੋੜ ਹੋਣਾ ਲਾਜ਼ਮੀ ਹੈ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ ਬੀਜੇਪੀ।
ਕਿਹੜੇ ਮੂੰਹ ਨਾਲ ਕਰਨਗੇ, ਕਿਹੜੇ ਮੂੰਹ ਨਾਲ ਕਰਨਗੇ? ਹੁਣ ਤਾਂ ਲੋਕਾਂ ਨੂੰ ਢੰਡੋਰਾ ਪਿੱਟ ਰਹੇ ਆ ਕਿ ਅਸੀਂ ਖੇਤੀ ਬਿੱਲਾਂ ਦੇ ਖਿਲਾਫ ਅਸਤੀਫਾ ਦਿੱਤਾ। ਪਹਿਲਾਂ ਤਾਂ ਤਿੰਨਾਂ ਬਿੱਲਾਂ ਦੀਆਂ ਇਹਨਾਂ ਨੇ ਪ੍ਰੋੜਤਾ ਕੀਤੀ ਆ ਪਾਰਲੀਮੈਂਟ ਦੇ ਵਿੱਚ ਬੈਠ ਕੇ, ਦੋਨਾਂ ਮੈਂਬਰ ਪਾਰਲੀਮੈਂਟਾਂ ਨੇ, ਬੀਬੀ ਹਰਸਿਮਰਤ ਕੌਰ ਬਾਦਲ ਵੀ ਐਮਪੀ ਸੀ, ਸੁਖਬੀਰ ਬਾਦਲ ਵੀ ਐਮਪੀ ਸੀ। ਪਹਿਲਾਂ ਤਾਂ ਉਹਨਾਂ ਦੀ ਬਿੱਲਾਂ ਦੀ ਇਹਨਾਂ ਨੇ ਪ੍ਰਾਪਤੀਆਂ ਗਿਣਾਈਆਂ, ਉੱਥੇ ਬੈਠ ਕੇ ਹਾਮੀ ਭਰ ਕੇ ਆਏ, ਫਿਰ ਇਹਨਾਂ ਨੇ ਪ੍ਰਾਪਤੀਆਂ ਗਿਣਾਈਆਂ। ਬੁੱਢੇ ਬਾਬੇ ਬਾਦਲ ਤੋਂ ਵੀ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਾਤੀ ਆਪਦੇ ਬਾਪੂ ਤੋਂ ਵੀ ਬਿੱਲ ਚੰਗੇ ਆ। ਜਦੋਂ ਧੌਣ ਤੇ ਗੋਡਾ ਧਰਿਆ ਕਿਸਾਨਾਂ ਨੇ, ਇਹਨਾਂ ਦੇ ਬਾਹਰ 'ਚ ਬਹਿ ਗਏ, ਫਿਰ ਇਹਨਾਂ ਨੇ ਜਾ ਕੇ ਅਸਤੀਫੇ ਦਿੱਤੇ ਆ। ਹੁਣ ਕਿਹੜੇ ਮੂੰਹ ਨਾਲ ਥੁੱਕਿਆ ਹੋਇਆ ਚੱਟਣਗੇ? ਜਦੋਂ ਧਾਰਾ ਤਿੰਨ ਸੌ ਸੱਤਰ ਤੋੜੀ ਜਾ ਰਹੀ ਸੀ, ਜੰਮੂ ਕਸ਼ਮੀਰ ਨੂੰ ਇੱਕ ਖੁੱਲ੍ਹੀ ਜੇਲ੍ਹ ਬਣਾਇਆ ਗਿਆ, ਉੱਥੋਂ ਦੇ ਲੋਕਾਂ ਨੂੰ ਤੰਗ ਕੀਤਾ ਗਿਆ, ਉਸ ਵੇਲੇ ਤਾਂ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਰਹੇ। ਗੱਲ ਤਾਂ ਉੱਥੇ ਖੜ੍ਹੇ ਹੋ ਕੇ ਕਰਨੀ ਬਣਦੀ ਸੀ ਅਨੰਦਪੁਰ ਸਾਹਿਬ ਦੇ ਮਤੇ ਦੀ ਵੀ ਤੁਸੀਂ ਰਾਜਾਂ ਦੇ ਅਧਿਕਾਰ ਖੋਵੋ ਨਾ ਭਾਈ, ਸਾਡੇ ਨਾਲ ਵੀ ਤੁਸੀਂ ਵਾਅਦਾ ਕੀਤਾ ਸੀ। ਅੱਜ ਤੱਕ ਅਕਾਲੀ ਦਲ ਬੋਲਿਆ?
ਪਾਰਲੀਮੈਂਟ ਦੇ ਵਿੱਚ ਜਾ ਕੇ ਕੋਈ ਅਕਾਲੀ ਦਲ ਦਾ ਇੱਕ ਐਮਪੀ ਮੰਤਰੀ ਵੀ ਰਿਹਾ ਉੱਨੀ ਸੌ ਛਿਆਨਵੇਂ ਚ, ਸੁਖਬੀਰ ਬਾਦਲ ਦੋ ਵਾਰ ਮੰਤਰੀ ਬਣਿਆ, ਭੂੰਦੜ ਸਾਹਿਬ ਮੰਤਰੀ ਬਣਿਆ, ਢੀਂਡਸਾ ਸਾਹਿਬ ਮੰਤਰੀ ਬਣਿਆ। ਕਿੰਨੇ ਮੰਤਰੀ ਰਹੇ ਅਕਾਲੀ ਦਲ ਦੇ? ਵਜ਼ੀਰੀਆਂ ਲਈ ਗਏ। ਬੀਬਾ ਹਰਸਿਮਰਤ ਦੋ ਵਾਰ ਮੰਤਰੀ ਰਹੀ ਆ। ਕਦੇ ਕਿਸੇ ਬੰਦੀ ਸਿੰਘ ਦੀ ਰਿਹਾਈ ਦੀ ਗੱਲ ਕੀਤੀ? ਕਦੇ ਉੱਨੀ ਸੌ ਚੁਰਾਸੀ ਦੇ, ਇਹ ਹਮੇਸ਼ਾ ਇੱਕ ਗੱਲ ਹੀ ਕਰਦੇ ਕਿ ਉੱਨੀ ਸੌ ਚੁਰਾਸੀ, ਜੇ ਫਿਰ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਹੋਇਆ ਤਾਂ ਤੁਸੀਂ ਮੰਗ ਰੱਖੀ ਕਿਸੇ ਨੇ? ਇੱਕ ਬਿਆਨ ਦਿਖਾਓ ਤੁਹਾਡਾ ਪਾਰਲੀਮੈਂਟ ਦੇ ਵਿੱਚ। ਤੁਸੀਂ ਪੰਥਕ ਕਹਾਉਂਦੇ ਹੋ, ਸਿੱਖਾਂ ਦੀ ਨੁਮਾਇੰਦਾ ਜਮਾਤ ਮੰਨਦੇ ਹੋ, ਆਪੂ ਬਣੇ ਹੋ ਪੰਥਕ ਹੋ ਤੁਸੀਂ। ਤੁਸੀਂ ਦੱਸ ਦਿਓ ਕਿ ਤੁਸੀਂ ਇੱਕ ਵੀ ਬਿਆਨ ਤੁਹਾਡਾ ਬੰਦੀ ਸਿੰਘਾਂ ਦੇ ਹੱਕ 'ਚ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾ ਲਈ। ਜਦੋਂ ਤੁਸੀਂ ਸੱਤਾ ਤੋਂ ਲਾਂਭੇ ਹੋ ਜਾਂਦੇ ਹੋ, ਤੁਹਾਨੂੰ ਪੰਥ ਯਾਦ ਆ ਜਾਂਦਾ। ਤੋ ਇਹ ਕੈਪਟਨ ਅਮਰਿੰਦਰ ਸਿੰਘ ਦੀ ਨਿੱਜੀ ਬਿਆਨ ਹੈ, ਕਿਉਂਕਿ ਸੱਤਾ ਦੇ ਭੁੱਖੇ ਲਾਲਚੀ ਲੋਕ ਨੇ ਸਾਰੇ, ਬਾਦਲ ਵੀ ਤੇ ਉਹ ਵੀ। ਦੇਖਿਆ ਨਹੀਂ, ਉਹ ਵੱਡੇ ਬਾਦਲ ਨੂੰ ਮਾੜਾ ਕਹਿ ਰਿਹਾ ਕੈਪਟਨ, ਤੁਸੀਂ ਇਹ ਵੀ ਇੰਟਰਵਿਊ ਸੁਣੀ ਹੋਣੀ ਆ, ਤੇ ਸੁਖਬੀਰ ਨੂੰ ਕਹਿ ਰਿਹਾ ਚੰਗਾ। ਸੁਖਬੀਰ ਕਿਹੜੇ ਪਾਸੋਂ ਚੰਗਾ? ਉਹ ਤਾਂ ਦੱਸ ਰਿਹਾ, ਅਕਾਲ ਤਖਤ ਸਾਹਿਬ ਦੇ ਸਾਹਮਣੇ ਬੈਠ ਕੇ ਬੋਲਿਆ ਉਹ ਕਿ ਅਸੀਂ ਦੋ ਨੌਜਵਾਨ ਸ਼ਹੀਦ ਕੀਤੇ ਆ ਬਹਿਬਲ ਕਲਾਂ 'ਚ, ਭਾਈ ਕ੍ਰਿਸ਼ਨ ਭਗਵਾਨ ਸਿੰਘ, ਭਾਈ ਗੁਰਜੀਤ ਸਿੰਘ ਸਰਾਵਾਂ। ਤੇ ਉਹ ਕਿਹਾ ਉਹ ਉਹਨੇ ਕਿਹਾ ਵੀ ਜਿਹੜਾ ਸਿੱਖ ਕਤਲੇਆਮ ਜਿਹੜੇ ਨੌਜਵਾਨਾਂ ਦਾ ਹੋਇਆ, ਸੁਮੇਧ ਸੈਣੀ ਨੂੰ ਅਸੀਂ ਡੀਜੀਪੀ ਲਾਇਆ, ਜਿਹਨੇ ਆਲਮ ਸੈਨਾ ਬਣਾ ਕੇ ਪੰਜਾਬ ਦੀ ਸਿੱਖ ਜਵਾਨੀ ਦਾ ਕਤਲ ਕੀਤਾ, ਅਸੀਂ ਉਹਦੀ ਘਰਵਾਲੀ ਫਰਜ਼ਾਨਾ ਆਲਮ ਨੂੰ ਮਲੇਰਕੋਟਲੇ ਟਿਕਟ ਦਿੱਤੀ ਆ। ਤੇ ਜਿਨ੍ਹਾਂ ਨੇ ਕਤਲੇਆਮ ਕੀਤਾ, ਉਨ ਪਹਿਲਾਂ ਤਾਂ ਇਹ ਸਿੱਖਾਂ ਦੇ ਭੋਗਾਂ ਤੇ ਜਾਂਦਾ ਸੀ ਨੌਜਵਾਨਾਂ ਦੇ ਬਾਦਲ ਦੇ ਨੇ, ਤੇ ਹੱਥ ਨੇ ਉਹ ਸੁਣੋ ਨਾ, ਵੱਡੇ ਵੱਡੇ ਜਿਹੜੇ ਵੱਡੇ ਵੱਡੇ ਸਕਾਲਰ ਨੇ, ਜਿਹੜੇ ਰਾਈਟਰ ਨੇ ਚੰਗੇ, ਉਹਨਾਂ ਦੀਆਂ ਕਿਤਾਬਾਂ ਪੜ੍ਹੋ। ਉਹ ਸ਼ਰੇਆਮ ਲਿਖਿਆ ਉਹਦੇ ਵਿੱਚ ਕਿ ਬਾਦਲਾਂ ਜਿੰਨਾ ਸਿੱਖ ਕੌਮ ਦਾ ਘਾਣ ਤੇ ਕਤਲੇਆਮ ਕਿਸੇ ਹੋਰ ਜਮਾਤ ਨੇ ਨਹੀਂ ਕੀਤਾ। ਹਾਲਾਂਕਿ ਭਾਜਪਾ ਬਹੁਤ ਵੱਡੀ ਦੁਸ਼ਮਣ ਆ ਸਿੱਖਾਂ ਦੀ। ਇੱਕ ਸੌ ਵੀਹ ਬੰਦਿਆਂ ਤੇ ਭਾਜਪਾ ਦਿਆਂ ਤੇ ਬਾਈ ਨੇ ਐਫ ਆਈ ਆਰ ਦਰਜ ਆ ਦਿੱਲੀ ਸਿੱਖ ਕਤਲੇਆਮ ਦੀ, ਰਾਮ ਲਾਲ ਜੈਨ ਹੋਣਾ ਤੇ ਜਿਨ੍ਹਾਂ ਨੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜੇ ਆ ਸਾਡੇ ਸਿੱਖ ਭਰਾ, ਤੇ ਉਹ ਉਹਨਾਂ ਨਾਲ ਤੁਸੀਂ ਸਮਝੌਤਾ ਕਰੋਗੇ? ਹੁਣ ਉਹਨਾਂ ਨਾਲ ਸਮਝੌਤਾ ਕਰਨਗੇ ਅਕਾਲੀ, ਤੇ ਜਿਵੇਂ ਅੱਗੇ ਸ਼ਿਵ ਸੈਨਾ ਨਾਲ ਕਰ ਲਿਆ ਸੀ ਆ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ, ਤੇ ਜਿਹੜਾ ਸ਼ਿਵ ਸੈਨਾ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੇ ਪੋਸਟਰ ਸਾੜਦੀ ਸਾੜਦੀ ਫਿਰਦੀ ਸੀ, ਜਿਹੜੇ ਉਹਨਾਂ ਦੇ ਪੁਤਲੇ ਸਾੜਦੀ ਸੀ, ਤੇ ਉਹਨਾਂ ਨਾਲ ਸਮਝੌਤਾ। ਇਹ ਤਾਂ ਗਿਰੇ ਹੋਏ ਅਖਲਾਕ ਤੋਂ ਡਿੱਗੇ ਹੋਏ ਲੋਕ ਨੇ। ਇਹਨਾਂ ਲੋਕਾਂ ਲਈ ਰੁਤਬੇ ਹੀ ਨੇ ਸਾਰਾ ਕੁਝ, ਦੁਨਿਆਵੀ ਉਹਦੇ ਰੁਤਬੇ। ਤੇ ਆਹ ਦੇਖ ਲਓ ਹੁਣ ਤੁਸੀਂ, ਕਿੱਡੀ ਵੱਡੀ ਜਮਾਤ ਸੀ, ਕੁਰਬਾਨੀਆਂ ਨਾਲ ਬਣੀ ਸੀ ਅਕਾਲੀ ਦਲ, ਤੇ ਕਿੱਥੇ ਆ ਗਈ? ਤਿੰਨ ਰਹਿ ਗਏ, ਤਿੰਨਾਂ ਚੋਂ ਮਨਪ੍ਰੀਤ ਸਿੰਘ ਯਾਲੀ ਪਾਸੇ ਹੋ ਗਿਆ, ਬੰਗੇ ਵਾਲਾ ਡਾਕਟਰ ਸੁਖ ਉਹ ਪਾਸੇ ਹੋ ਗਿਆ, ਤੇ ਰਹਿ ਗਈ ਇੱਕ ਸੀਟ ਇਹਨਾਂ ਕੋਲ ਮਜੀਠੀਏ ਦੀ। ਉਹਨਾਂ ਨਾਲ ਦੀ ਊਂ ਨਹੀਂ ਬਣਦੀ, ਉਹਦੇ ਮਗਰ ਨਹੀਂ ਜਾਂਦੇ, ਉਹ ਜੇਲ੍ਹ 'ਚ ਬੈਠਾ, ਨਾ ਉਹਦਾ ਸਾਥ ਦਿੰਦੇ ਆ ਤੇ ਨਾ ਉਹਦੇ ਨਾਲ ਕੋਈ ਇਹਨਾਂ ਦੀ ਗੱਲਬਾਤ ਆ। ਜ਼ੀਰੋ ਹੋ ਗਿਆ ਨਾ ਕੰਮ। ਤੇ ਫਿਰ ਹੁਣ ਇਹ ਪੋਜੀਸ਼ਨ ਆ ਅਕਾਲੀ ਦਲ ਦੀ। ਤੇ ਕੈਪਟਨ ਅਮਰਿੰਦਰ ਸਿੰਘ ਪਤਾ ਨਹੀਂ ਕਿਵੇਂ ਕਹਿੰਦੇ ਹੁੰਦੇ ਆ ਵੀ ਉਹ ਸ਼ਬਦ ਨਹੀਂ ਵਰਤਣਾ ਵੀ ਉਹ 'ਚੋਂ ਮੱਛੀਆਂ ਭਾਲਦਾ। ਤੇ ਕੈਪਟਨ ਅਮਰਿੰਦਰ ਸਿੰਘ ਪਤਾ ਨਹੀਂ ਕਿਹੜੀ ਸੋਚ ਨਾਲ ਕਹਿ ਰਿਹਾ ਕਿ ਸਾਡਾ ਸਮਝੌਤਾ ਹੋਣਾ ਜ਼ਰੂਰੀ ਆ। ਤੇ ਤੁਸੀਂ ਕੈਪਟਨ ਸਾਹਿਬ ਪੰਜ ਸਾਲ, ਪੌਣੇ ਪੰਜ ਸਾਲ ਤੁਸੀਂ ਕਾਂਗਰਸ ਦੇ ਮੁੱਖ ਮੰਤਰੀ ਰਹੇ ਹੋ, ਲੋਕ ਤਰਸਦੇ ਰਹੇ ਆ ਤੁਹਾਡੇ ਤੋਂ ਬੇਅਦਬੀ ਦੇ ਇਨਸਾਫ ਨੂੰ, ਲੋਕ ਤਰਸਦੇ ਰਹੇ ਆ ਤੁਸੀਂ ਨਸ਼ਾ ਬੰਦ ਕਰੋਗੇ। ਇਹ ਕੰਮ ਜਦੋਂ ਤੁਹਾਡਾ ਰਾਜ ਭਾਗ ਸੀ ਤੁਹਾਡੇ ਕੋਲੇ, ਤੁਸੀਂ ਉਦੋਂ ਕਿਉਂ ਨਹੀਂ ਕੀਤੇ? ਮੈਂ ਤਾਂ ਤਾਂ ਹੀ ਤੁਹਾਨੂੰ ਕਹਿ ਰਿਹਾ ਨਾ ਕਿ ਜਿਨ੍ਹਾਂ ਨੂੰ ਲੋਕ ਵੇਖ ਚੁੱਕੇ ਆ, ਪਰਖ ਚੁੱਕੇ ਆ, ਲੋਕ ਉਹਨਾਂ ਤੋਂ ਕਿਨਾਰਾ ਕਰਨਗੇ, ਉਹਨਾਂ ਵੱਲ ਨਹੀਂ ਝਾਕਣਗੇ। ਲੋਕ ਹੁਣ ਬੰਦੇ ਵੇਖਣਗੇ, ਲੋਕਾਂ ਨੇ ਸਿਆਸੀ ਜਮਾਤਾਂ ਦੇਖ ਲਈਆਂ ਸਾਰੀਆਂ। ਤੁਹਾਡਾ ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ ਕਮਲਜੀਤ ਸਿੰਘ ਬਰਾੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।